ਜੋ ਚਰਖੜੀਆਂ ਤੇ ਚੜ੍ਹੇ ਤਿੰਨਾਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹ ਪਿਓ ਪੁੱਤਰ ਦੀ ਜੋੜੀ ਜਿਹੜੀ ਚਰਖੜੀਆਂ ਤੇ ਚੜ੍ਹ ਸ਼ਹਾਦਤ ਦਾ ਜਾਮ ਪੀ ਗਈ। ਕਿਵੇਂ ਇੱਕ ਪਿਓ ਨੇ ਆਪਣੇ ਪੁੱਤਰ ਦੇ ਮੱਥੇ ਤੇ ਜੋ ਮਾੜੇ ਕਰਮ ਆਏ ਸਨ, ਜੋ ਸ਼ਹਾਦਤ ਵਿੱਚ ਰੁਕਾਵਟ ਸਨ, ਕਿਵੇਂ ਮਿਟਾ ਦਿੱਤੇ? ਉਹ ਕਿਹੜਾ ਸੂਝਵਾਨ ਵਿਅਕਤੀ ਸੀ ਜਿਸ ਦੇ ਕਹਿਣ ਤੇ ਖਾਲਸੇ ਪੰਥ ਨੇ ਮੁਗਲਾਂ ਦੀ ਨਵਾਬੀ ਸਵੀਕਾਰ ਕੀਤੀ? ਇਹ ਜਾਣਨ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। On air channel ਦੇਖ ਰਹੇ ਹਾਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਚਰਖੜੀਆਂ ਤੇ ਚੜ੍ਹ ਸ਼ਹਾਦਤ ਦਾ ਜਾਮ ਪੀ ਗਏ ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ, ਜਿਨ੍ਹਾਂ ਨੂੰ ਨਿੱਤ ਅਸੀਂ ਅਰਦਾਸ ਵਿੱਚ ਯਾਦ ਕਰਦੇ ਹਾਂ ਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ। ਭਾਈ ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਜੀ ਲਾਹੌਰ ਦੇ ਵਸਨੀਕ ਸਨ। ਇਹ ਪਿਓ ਪੁੱਤਰ ਦੀ ਜੋੜੀ, ਇਹ ਦੋਵੇਂ ਹੀ ਬੜੇ ਸੂਝਵਾਨ ਸਨ। ਭਾਈ ਸੁਬੇਗ ਸਿੰਘ ਜੀ ਸਰਕਾਰੀ ਅਹੁਦੇ ਤੇ ਕਾਬਜ਼ ਸਨ। ਜ਼ਕਰੀਆ ਖਾਂ ਵੀ ਇਹਨਾਂ ਦੀ ਬੜੀ ਇੱਜ਼ਤ ਕਰਦਾ ਸੀ, ਬੜਾ ਰਸੂਖ ਸੀ ਇਹਨਾਂ ਦਾ। ਜ਼ਕਰੀਆ ਖਾਂ ਜਿਹਨੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਵਾਇਆ ਤੇ ਇਹਦਾ ਜਦੋਂ ਪਿਸ਼ਾਬ ਬੰਦ ਹੋ ਗਿਆ ਤਾਂ ਇਸਨੇ ਭਾਈ ਸੁਬੇਗ ਸਿੰਘ ਜੀ ਨੂੰ ਹੀ ਆਪਣਾ ਵਕੀਲ ਥਾਪ ਕੇ ਖਾਲਸੇ ਪੰਥ ਅੱਗੇ ਇਸਨੇ ਬੇਨਤੀ ਕੀਤੀ ਕਿ ਮੈਨੂੰ ਮੇਰੇ ਗੁਨਾਹਾਂ ਦੀ ਮਾਫੀ ਦਿੱਤੀ ਜਾਵੇ ਤੇ ਇਸਨੇ ਹੀ ਮੁਗਲਾਂ ਦੀ ਨਵਾਬੀ ਖਾਲਸੇ ਪੰਥ ਅੱਗੇ ਪੇਸ਼ ਕੀਤੀ। ਪਰ ਜਦੋਂ ਖਾਲਸੇ ਪੰਥ ਨੇ ਨਾ ਕਰ ਦਿੱਤੀ, ਭਾਈ ਸੁਬੇਗ ਸਿੰਘ ਜੀ ਹੀ ਉਹ ਸੂਝਵਾਨ ਵਿਅਕਤੀ ਸਨ ਜਿਨ੍ਹਾਂ ਨੇ ਖਾਲਸੇ ਪੰਥ ਅੱਗੇ ਬੇਨਤੀ ਵੀ ਕੀਤੀ ਤੇ ਉਹਨੂੰ ਸਮਝਾਇਆ ਵੀ ਕਿ ਮੁਗਲਾਂ ਦੀ ਨਵਾਬੀ ਸਵੀਕਾਰ ਕਰ ਲਿੱਤੀ ਜਾਵੇ। ਤਾਂ ਉਸ ਤੋਂ ਬਾਅਦ ਸਰਦਾਰ ਕਪੂਰ ਸਿੰਘ ਜੀ ਨੇ ਨਵਾਬੀ ਸਵੀਕਾਰ ਕੀਤੀ। ਭਾਈ ਸੁਬੇਗ ਸਿੰਘ ਜੀ ਫਾਰਸੀ ਦੇ ਬੜੇ ਵਿਦਵਾਨ ਸਨ। ਇਹਨਾਂ ਦਾ ਪੁੱਤਰ ਵੀ ਫਾਰਸੀ ਸਿੱਖਦਾ ਸੀ ਕਾਜ਼ੀ ਪਾਸੋਂ। ਜਦੋਂ ਕਾਜ਼ੀ ਕੋਲ ਜਾਂਦਾ ਤੇ ਕਾਜ਼ੀ ਨੂੰ ਦੇਖ ਕੇ ਉਹਦੇ ਸੁਹੱਪਣ ਨੂੰ, ਉਹਦੀ ਸੂਝਵਾਨ ਬਿਰਤੀ ਨੂੰ ਦੇਖ ਕੇ ਬੜਾ ਕਾਇਲ ਸੀ ਤੇ ਉਹ ਚਾਹੁੰਦਾ ਸੀ ਇਹ ਮੁਸਲਮਾਨ ਇਹ ਦੀਨ ਕਬੂਲ ਕਰ ਲਵੇ ਸਾਡਾ। ਜਦੋਂ ਉਹਨੇ ਕਿਹਾ ਤਾਂ ਭਾਈ ਸ਼ਾਹਬਾਜ਼ ਸਿੰਘ ਜੀ ਨੇ ਮਨਾ ਕਰ ਦਿੱਤਾ, ਤਾਂ ਉਸਨੇ ਝੂਠਾ ਇਲਜ਼ਾਮ ਲਗਾ ਕੇ ਉਹਨੂੰ ਸਰਕਾਰੀ ਦਰਬਾਰੇ ਗ੍ਰਿਫਤਾਰ ਕਰਵਾ ਦਿੱਤਾ। ਇਸ ਦੇ ਨਾਲ ਹੀ ਭਾਈ ਸੁਬੇਗ ਸਿੰਘ ਜੀ ਵੀ ਗ੍ਰਿਫਤਾਰ ਹੋਏ। ਇਹਨਾਂ ਤੇ ਬਹੁਤ ਤਸ਼ੱਦਦ ਢਾਈ ਗਈ, ਬਹੁਤ ਤਸੀਹੇ ਦਿੱਤੇ ਗਏ, ਨਾ ਖਾਣ ਨੂੰ ਦਿੱਤਾ ਗਿਆ ਨਾ ਪੀਣ ਨੂੰ। ਇੰਨੇ ਤਸ਼ੱਦਦਾਂ ਤੋਂ ਬਾਅਦ ਵੀ ਉਹ ਡੋਲੇ ਨਹੀਂ। ਸੁਬੇਗ ਸਿੰਘ ਜੀ ਨੂੰ ਅੰਦਰ ਦੇ ਬੰਦਿਆਂ ਤੋਂ ਪਤਾ ਚੱਲਦਾ ਹੈ ਕਿ ਤੇਰਾ ਪੁੱਤਰ ਡੋਲ ਗਿਆ ਹੈ। ਜਦੋਂ ਇਹ ਸੁਣਦੇ ਹਨ ਤਾਂ ਉਹ ਕਹਿੰਦੇ ਹਨ ਕਿ ਮੈਨੂੰ ਮੇਰੇ ਪੁੱਤਰ ਨਾਲ ਮਿਲਵਾਇਆ ਜਾਵੇ। ਤਾਂ ਉਹਨਾਂ ਦੇ ਮਨ ਵਿੱਚ ਇਹ ਸੋਝੀ ਆਉਂਦੀ ਹੈ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। Gurbani ਵਿੱਚ ਅਸੀਂ ਲੋਚ ਲੋਚਦੇ ਹਾਂ, ਅਰਦਾਸ ਵਿੱਚ ਵੀ ਲੋਚਦੇ ਹਾਂ ਕਿ ਉਹਨਾਂ ਪਿਆਰਿਆਂ ਦੀ ਚਰਨ ਧੂੜ ਮਿਲ ਜਾਵੇ ਜਿਹਨੂੰ ਮੱਥੇ ਤੇ ਲਾ ਕੇ ਸਾਡੇ ਵੀ ਮਾੜੇ ਕਰਮ ਮੇਟੇ ਜਾਣ। ਇਸੇ ਤਰ੍ਹਾਂ ਭਾਈ ਸੁਬੇਗ ਸਿੰਘ ਜੀ ਦੇ ਮਨ ਵਿੱਚ ਆਉਂਦਾ ਹੈ ਕਿ ਜੇ ਉਹਨਾਂ ਦਾ ਪੁੱਤਰ ਮਨ ਵਿੱਚੋਂ ਤਾਂ ਕੋਈ ਮਾੜਾ ਕਰਮ ਅੱਗੇ ਮਨ ਵਿੱਚ ਆ ਰਿਹਾ ਹੈ, ਉਹਦੇ ਲੇਖਾਂ ਵਿੱਚ ਆ ਰਿਹਾ ਹੈ, ਤਾਂ ਉਹ ਕਿਵੇਂ ਮਿਟਾ ਸਕਦੇ ਹਾਂ? ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਆਪਣੇ ਪੈਰ ਦੇ ਥੱਲੇ ਦੀ ਚਰਨ ਧੂੜ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਕਰਕੇ ਉਸਦੇ ਮਾੜੇ ਲੇਖ ਮਿਟਾਉਣ ਦੀ ਅਰਦਾਸ ਕੀਤੀ ਤੇ ਪੂਰੇ ਸਿੱਖ ਦੀ ਅਰਦਾਸ ਉਹ ਗੁਰੂ ਕਿਉਂ ਵੀ ਨਹੀਂ ਕਬੂਲ ਸਕਦਾ। ਤਾਂ ਉਹਨਾਂ ਨੇ ਨਾਲ ਹੀ ਸਿਪਾਹੀਆਂ ਨੂੰ ਕਿਹਾ ਕਿ ਹੁਣ ਪੁੱਛੋ ਇਹ ਸ਼ਹਾਦਤ ਦੇਣਾ ਮਨਜ਼ੂਰ ਕਰਦਾ ਹੈ ਜਾਂ ਨਹੀਂ। ਤਾਂ ਭਾਈ ਸ਼ਾਹਬਾਜ਼ ਸਿੰਘ ਜੀ ਬੋਲੇ, ਸਿੱਖ ਦਾ ਸਿਰ ਕੱਟ ਸਕਦਾ ਹੈ ਪਰ ਝੁਕ ਨਹੀਂ ਸਕਦਾ। ਤਾਂ ਦੋਨਾਂ ਨੂੰ ਤਸੀਹੇ ਦੇ ਕੇ ਚਰਖੜੀਆਂ ਤੇ ਘੁਮਾਇਆ ਗਿਆ ਤੇ ਦੋਹਾਂ ਦੇ ਮੂੰਹੋਂ ਵਿੱਚੋਂ ਅਕਾਲ ਅਕਾਲ ਦੀ ਆਵਾਜ਼ ਆਉਂਦੀ ਸੀ।
ਜਦੋਂ ਉਹ ਤਿੱਖੇ ਦੰਦ ਚਰਖੜੀਆਂ ਦੇ ਉਹਨਾਂ ਦੇ ਸਰੀਰ ਵਿੱਚ ਖੁੱਭੇ, ਦੋਵੇਂ ਚਰਖੜੀਆਂ ਚਲਦੀਆਂ ਰਹੀਆਂ। ਗੁਰੂ ਦੇ ਸਿੱਖ ਕਸ਼ਟ ਝੱਲਦੇ ਵੀ ਰਹੇ ਤੇ ਅਕਾਲ ਅਕਾਲ ਵੀ ਕਹਿੰਦੇ ਰਹੇ। ਕੁਝ ਚਿਰ ਮਗਰੋਂ ਚਰਖੜੀਆਂ ਖਿਲਾਰ ਕੇ ਉਹਨਾਂ ਨੂੰ ਪੁੱਛਿਆ ਗਿਆ, ਤੁਸੀਂ ਹੁਣ ਵੀ ਇਸਲਾਮ ਕਬੂਲ ਕਰਦੇ ਹੋ? ਤਾਂ ਚਰਖੜੀਆਂ ਉਦਿਆਲੇ ਤਿੱਖੀਆਂ ਛੁਰੀਆਂ ਲੱਗਣ ਤੋਂ ਬਾਵਜੂਦ ਵੀ ਉਹਨਾਂ ਨੇ ਨਾ ਦੇ ਵਿੱਚ ਸਿਰ ਹਿਲਾ ਦਿੱਤਾ। ਹੌਲੀ ਹੌਲੀ ਅਕਾਲ ਅਕਾਲ ਦੀਆਂ ਆਵਾਜ਼ਾਂ ਆਉਣੀਆਂ ਵੀ ਬੰਦ ਹੋ ਗਈਆਂ ਤੇ ਉਹ ਗੁਰੂ ਪਿਆਰੇ ਸ਼ਹਾਦਤ ਦਾ ਜਾਮ ਪੀ ਗਏ। ਅੱਜ ਦੇ ਦਿਨ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ ਤੇ ਅਸੀਂ ਅਰਦਾਸ ਕਰਦੇ ਹਾਂ ਉਹਨਾਂ ਸਿੰਘ ਸ਼ਹੀਦਾਂ ਅੱਗੇ, ਗੁਰੂ ਸਾਹਿਬਾਨ ਅੱਗੇ, ਕਿ ਉਹਨਾਂ ਵਾਂਗ ਸਾਡੀ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ। ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਦਾ ਇਹ ਇਤਿਹਾਸ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।